ਬਹਿ ਕੇ ਗੱਲ ਕਰ ਲਓ, ਕੋਈ ਇੱਥੇ ਚੱਲਿਆ ਨਹੀਂ।
ਨਹੀਂ ਸਰ, ਦੇਖੋ, ਇੱਧਰ ਇੱਧਰ ਤੁਸੀਂ ਕੌਣ ਹੋ?
ਤੁਸੀਂ ਬਹਿ ਕੇ ਗੱਲ ਕਰੋ। ਕੋਈ ਹੋਵੇ ਜੀ, ਤੁਹਾਡਾ ਕੋਈ ਮਤਲਬ ਨਹੀਂ, ਮੇਰੇ ਦਫ਼ਤਰ ਆਏ ਹੋ, ਬੈਠ ਕੇ ਗੱਲ ਕਰੋ।
ਮੈਨੇਜਰ ਸਾਹਿਬ, ਤੁਹਾਨੂੰ ਮੈਂ ਆਪਣੀ ਪਛਾਣ ਦੱਸ।
ਹਾਂ, ਬਹਿ ਕੇ ਗੱਲ ਕਰੋ।
ਨਹੀਂ, this is not the way investigation ਚੱਲ ਰਹੀ ਹੈ।
No, no, this is your is not the way. Your is not the you are trespassing into my house. You are trespassing into my house.
ਮੈਂ ਮੈਂ ਕਿਸੇ ਅਥਾਰਟੀ ਨਾਲ ਆਇਆ ਸਰ, ਹੁਣ ਮੈਂ ਤੁਹਾਨੂੰ ਦੱਸਦਾ, ਤੁਹਾਨੂੰ ਸਾਰਾ ਦੱਸਦਾ, ਪਰ
That's agreed. No, no. ਤੁਸੀਂ ਆਏ ਅਥਾਰਟੀ ਨਾਲ। ਇੱਕ ਮਿੰਟ, ਬੇਨਤੀ ਹੈ ਜੀ, ਪਹਿਲਾਂ ਤੁਸੀਂ ਆਪਦੀ ਇੰਟਰੋਡਕਸ਼ਨ ਦਿਓ।
ਤੁਹਾਡਾ ਨਾਮ ਕੀ ਹੈ?
ਤੂੰ ਵੀਡੀਓ ਬਣਾ ਯਾਰ, ਪੀਟੀਸੀ ਵਾਲੇ ਨੂੰ ਬੁਲਾ, ਸਭ ਬੁਲਾ, ਸਾਰੇ ਚੈਨਲਾਂ ਨੂੰ ਬੁਲਾ ਲਓ ਜੀ, ਸਾਰੇ ਚੈਨਲਾਂ ਵਾਲਿਆਂ ਨੂੰ ਬੁਲਾ ਲਓ।
ਉਹਨਾਂ ਨੂੰ ਬੁਲਾ ਲਓ। ਹੂੰ ਤੁਸੀਂ ਸਿਕਿਉਰਿਟੀ ਇੰਚਾਰਜ ਹੋ?
ਤੁਸੀਂ ਮੈਨੂੰ ਗੱਲ ਗੱਲ ਕਰੋ ਜੀ, ਮੈਂ ਇੱਥੇ ਇੰਚਾਰਜ ਆ ਮੇਰਾ, ਤੁਸੀਂ ਮੇਰੇ ਨਾਲ ਗੱਲ ਕਰੋ ਪਲੀਜ਼।
ਸਰ, ਐਗਰੀ। ਮੈਨੂੰ ਇਹ ਪਤਾ
you don't, ਇੱਕ ਮੈਂ ਗੱਲ ਦੱਸਾਂ ਜੀ, don't come and threaten people in my house. You have come ਧੱਕੇ ਨਾਲ, ਤੁਸੀਂ you are barging into my house. ਮੈਂ ਕਮਰੇ 'ਚ ਬੈਠਿਆ, ਤੁਸੀਂ ਧੱਕਾ ਕਰ ਰਹੇ ਹੋ ਔਰ ਉੱਤੋਂ ਆ ਕੇ ਇੱਥੇ ਲੋਕਾਂ ਨੂੰ ਥ੍ਰੈਟ ਕਰ ਰਹੇ ਹੋ।
ਸਿਰਫ।
ਤੁਸੀਂ ਆਰਾਮ ਨਾਲ ਬੈਠੋ, ਆਰਾਮ ਨਾਲ ਗੱਲ ਕਰੋ।
ਯੈਸ
ਕੋਈ ਇੱਥੇ ਸਰਕਾਰ ਦੀ ਧੱਕੇਸ਼ਾਹੀ ਦੇ ਨਾ majithia ਨੂੰ ਕੋਈ ਅਸਰ ਨਹੀਂ।
ਸਰ, ਲੈਕਚਰ ਨਾ ਕਰੋ ਪਲੀਜ਼।
ਤੁਸੀਂ ਲੈਕਚਰ ਨਾ, ਤੁਸੀਂ ਤੂੰ ਮੇਰੀ ਬੇਨਤੀ ਸੁਣੋ ਜੀ, ਮੈਨੂੰ ਲੋਕ ਮਿਲਣ ਆਇਆ ਹੁਆ ਯੂ ਜੀ, ਤੁਸੀਂ ਤੁਹਾਡਾ ਕੀ ਕੰਮ ਹੈ ਜੀ?
ਮੈਂ ਸਿਰਫ ਉਹਨਾਂ ਦੀ ਪਹਿਚਾਨ ਮੈਂ ਸਿਰਫ ਉਹਨਾਂ ਦੀ ਪਹਿਚਾਨ ਪੁੱਛ ਰਿਹਾ, ਮੈਂ ਤੇ ਕੁਝ ਨਹੀਂ ਕਰੂੰ। ਨਹੀਂ, ਮੈਂ ਇਸ ਵੇਲੇ ਇਸ ਵੇਲੇ investigation ਚੱਲ ਰਹੀ ਹੈ।
You who are you? Tell me your introduction.
ਅਸੀਂ ਅਸੀਂ ਫਲਾਈਂਗ ਸਕੁਆਡ ਦੀ vigilence ਬਿਊਰੋ ਦੀ ਟੀਮ ਹੈ ਸਰ, ਮੋਹਾਲੀ ਤੋਂ, ਡੀਐਸਪੀ ਇੰਦਰਪਾਲ ਸਿੰਘ।
ਆ ਤੁਸੀਂ ਵਰਦੀ ਚ ਜੀ? ਕੌਣ ਹੋ ਤੁਸੀਂ? ਹਾਂ,
ਜੋ ਮੈਂ ਅੰਦਰ ਆਇਆ, ਉਹਨੂੰ ਮੈਂ ਦੱਸਦਾ ਰਿਹਾ ਤੁਹਾਡੇ ਸਿਕਿਉਰਿਟੀ ਇੰਚਾਰਜ ਨੂੰ।
ਬਿਲਕੁਲ ਗਲਤ ਗੱਲ ਹੈ। ਤੁਹਾਨੂੰ ਤੁਸੀਂ ਵਰਦੀ 'ਚ ਆਓ, ਤੁਸੀਂ ਪ੍ਰਾਈਵੇਟ ਡਰੈਸ 'ਚ ਆ ਕੇ ਕੋਈ ਕਹੂਗਾ ਮੈਂ ਡੀਐਸਪੀ ਆ, ਮੈਂ ਐਸਪੀ ਆ, ਤੁਹਾਡੇ ਕਹੇ ਤੇ ਤਾਂ ਨਹੀਂ ਕੋਈ ਬਣ ਜਾਣਾ।
ਸਰ, ਉਹ ਉਹ ਤੁਹਾਨੂੰ ਸਾਰਾ ਕੁਝ ਪਤਾ, ਅਸੀਂ ਦੱਸ ਵੀ ਦਿੱਤਾ।
ਵੀ ਦੱਸੋ ਨਾ, ਤੁਸੀਂ ਤਾਂ ਦੱਸ ਹੀ ਨਹੀਂ ਰਹੇ, ਤੁਸੀਂ ਤਾਂ ਧੱਕੇ ਦੇ ਹੋਏ ਆ। ਕੀ ਤੁਸੀਂ ਮੈਨੂੰ ਗੱਲ ਦੱਸੋ। One second, you have come to my house. ਮੈਂ ਘਰੇ ਬੈਠਿਆ ਆਰਾਮ ਨਾਲ ਲੋਕਾਂ ਨੂੰ ਮਿਲ ਰਿਹਾ, ਮੇਰੇ ਸਰਪੰਚ ਆਏ ਆ। ਤੁਸੀਂ ਧੱਕੇ ਨਾਲ ਆ ਕੇ, ਇੱਕ ਮੇਰੀ ਬੇਨਤੀ ਸੁਣਿਓ ਜੀ, ਤੁਸੀਂ ਮੇਰੀ ਗੱਲ ਧੱਕੇ ਨਾਲ ਨਾ ਵਰਦੀ 'ਚ ਧੱਕੇ ਨਾਲ ਆ ਕੇ, ਆ ਕਿੰਨੇ ਮੁਲਾਜ਼ਮ ਆ ਜੀ ਤੁਹਾਡੇ ਨਾਲ, ਦੱਸਿਓ ਮਾੜਾ ਜਿਹਾ।
ਜੀ ਸਰ,
ਇੱਥੇ ਕੀ ਕਰ ਰਹੇ ਜੀ? ਧੱਕਾ ਕਰ ਰਹੇ ਹੋ?
ਉਹੀ ਦੱਸਣਾ।
ਨਹੀਂ, ਤੁਸੀਂ ਧੱਕਾ ਕਰ ਰਹੇ ਹੋ। ਤੁਸੀਂ ਨਾ ਜੀ arrest, ਤੁਸੀਂ ਬਹਿ ਆਪ ਬਹਿ ਬਹਿ ਜਾਓ, ਬੈਠੋ, ਤੁਸੀਂ ਬੈਠੋ।
I will request, ਜੇ ਤੁਸੀਂ ਕੋਆਪਰੇਟ ਕਰੋਗੇ ਤਾਂ ਮੈਂ ਕੁਝ ਦੱਸੂਗਾ ਨਹੀਂ, ਫਿਰ ਮੇਰੀ ਗੱਲ ਸੁਣਨੀ ਵੀ ਪੈਣੀ ਹੈ। ਪਰ ਕੈਮਰੇ ਦੇ ਵਿੱਚ ਨਹੀਂ। ਤੁਸੀਂ ਆਪਣਾ ਕੋਈ ਤੁਸੀਂ ਆਪਣਾ ਕੋਈ ਐਡਵੋਕੇਟ ਰੱਖਣਾ, ਐਡਵੋਕੇਟ ਰੱਖੋ।
ਸਭ ਕੁਝ ਰਿਕਾਰਡ ਹੋਊ ਜੀ ਕੈਮਰੇ 'ਚ, ਸਭ ਰਿਕਾਰਡ ਹੋਊ,
ਤੁਸੀਂ ਕੋਈ ਇੱਕ ਦੋ ਬੰਦੇ ਘਰ ਦੇ ਰੱਖਣੇ, ਉਹ ਰੱਖੋ।
ਸਭ ਰਿਕਾਰਡ ਹੋਊ।
ਤੁਹਾਡਾ ਵੀ ਸਿਕਿਉਰਿਟੀ ਥ੍ਰੈਟ ਹੈ ਸਰ, ਆਹ ਸਾਰੀਆਂ ਚੀਜ਼ਾਂ ਹੈਗੀਆਂ।
ਨਾ ਨਾ ਨਾ, ਤੇ ਥ੍ਰੈਟ ਹੈ ਤਾਂ ਤੁਸੀਂ ਤਾਂ ਕਰ ਕੀ ਰਹੇ ਹੋ? ਤੁਸੀਂ ਸਾਰੇ ਨਾਨ ਵਰਦੀ, ਮੈਨੂੰ ਇੰਟਰੋਡਕਸ਼ਨ ਦਿਓ ਜੀ ਸਾਰਿਆਂ ਦੀ, ਸਭ ਦੀ ਵੀਡੀਓ ਬਣਾ ਮੇਰਾ ਵੀ, ਇੱਧਰ ਫੋਟੋ ਵਿਖਾ, ਇੱਧਰ ਬਣਾ ਕਿਵੇਂ ਚੰਗੀ ਤਰ੍ਹਾਂ।
ਬਟ ਇੱਧਰ ਇੱਕ ਮਿੰਟ ਦਿਖਾਈ। ਦੇਖੋ, ਮੈਂ ਸੁਜੈਸਟ ਕਰ ਰਿਹਾ, ਇਹਨੂੰ ਬੰਦ ਕਰੋ, ਨਹੀਂ ਤੇ ਕਾਨੂੰਨੀ ਪ੍ਰਕਿਰਿਆ 'ਚ ਵਿਘਨ ਪਾਉਣ ਦੇ ਖਿਲਾਫ ਇਹ ਨਾ
ਬਣਾ ਸਾਰੇ ਬਣਾ ਬਣ।
ਉਹ ਤੁਸੀਂ ਜਿਹੜਾ ਵਿਘਨ ਪਾਓ, ਤੁਸੀਂ ਵਿਘਨ ਪਾ ਰਹੇ ਹੋ ਸਾਰੇ ਕੰਮ ਨੂੰ।
ਹੋਵੇ ਤੁਹਾਡੇ ਖਿਲਾਫ ਵੀ ਕਾਰਵਾਈ ਹੋਵੇ।
ਪਹਿਲਾਂ ਤਾਂ ਵਰਦੀ ਨਹੀਂ ਤੁਹਾਡੇ 'ਚ। ਆਹ ਕੌਣ ਜੀ? ਤੂੰ ਸੀ?
ਸਰ, ਮੈਂ ਇੰਸਪੈਕਟਰ
ਤੁਹਾਡੀ ਵਰਦੀ ਕਿੱਥੇ ਜੀ?
ਸਰ, vigilence ਸਾਡੀ ਵਰਦੀ ਨਹੀਂ।
This is
ਉਹ ਤੁਸੀਂ ਕੀ ਆ ਜੀ?
ਮੈਂ ਮੈਂ ਇੰਸਪੈਕਟਰ ਠੀਕ ਹੈ।
ਉਹ ਯਾਰ, ਪਲੀਜ਼।
ਤੁਸੀਂ ਕੀ ਹੋਣਾ ਜੀ? ਤੁਸੀਂ ਕੌਣ ਜੀ? ਤੁਸੀਂ ਜੀ ਡੀਐਸਪੀ ਵਿਸ਼ਵ ਸਿੰਘ।
ਔਰ ਕੌਣ ਹੈ ਜੀ ਇੱਥੇ? ਆ ਬੰਦੇ ਇੰਨੇ ਮਗਰ ਖਲੋਤੇ ਮੇਰਾ ਅੱਗੇ ਐ ਕੌਣ ਹੈ ਜੀ? ਤੁਸੀਂ ਕੌਣ?
ਮੈਂ ਡੀਐਸਪੀ vigilence ਅੰਮ੍ਰਿਤਸਰ ਹਾਂ।
ਅੱਛਾ ਜੀ, ਇੱਧਰ ਜੀ।
ਚਲੋ, ਬਹੁਤ ਹੋ ਗਿਆ, ਹੁਣ ਤੁਸੀਂ ਦੱਸੋ ਸਰਦਾਰ ਸਾਹਿਬ, ਤੁਸੀਂ ਦੱਸੋ, ਤੁਸੀਂ ਕੌਣ ਹੋ?
ਹਵਲਦਾਰ। ਕੋਈ ਨਹੀਂ ਦੱਸਣ ਦੀ ਲੋੜ, ਤੁਸੀਂ ਬੈਠੋ। ਮੇਰੇ ਮੇਰੇ ਘਰ ਆਏ ਆ ਜੀ, ਮੇਰੇ ਘਰ ਮੇਰੇ ਘਰ ਆਏ ਆ ਜੀ, ਮੇਰੇ ਵੋਟਰ ਸਪੋਰਟਰ ਨੇ।
ਸਰ, ਇਦਾਂ ਨਹੀਂ, ਪਹਿਲੇ ਕਾਨੂੰਨ ਤੁਹਾਡੇ ਕੋਲ ਹੈ, ਸਾਡੇ ਤੇ ਪਤਾ ਕੀ। ਅਸੀਂ ਮਿਲ ਆਏ ਇਹਨਾਂ ਨੂੰ। Sir, then please cooperate.
Then you are not cooperating.
ਤੁਸੀਂ ਸਾਡੀ ਗੱਲ ਸੁਣੋਗੇ, ਮੰਨੋਗੇ, ਫੇਰ ਹੋਣਾ ਕਿ not in the public.
Please sit down. Please sit down.
ਇਹ ਇੱਕ Investigation ਹੈ।
Why not? They, they are my pe- people.
ਨਹੀਂ, Investigation ਦਾ ਇੱਕ ਸਰ ਇੱਕ ਜਾਬਤਾ ਆ।
They Oh no, I am not. I'm sorry.
ਤੁਹਾਨੂੰ ਸਰ, ਇਦਾਂ ਕਰੋ।
ਜੋ ਤੁਹਾਡਾ ਕੋਈ ਜਾਬਤਾ ਨਹੀਂ ਹੈ। You are barging into my house. ਫਿਰ ਮੇਰੇ ਨਾਲ ਧੱਕਾ ਕਰ ਰਹੇ ਹੋ।
ਨਹੀਂ
ਫਿਰ ਕਿਸੇ ਨੇ ਵਰਦੀ ਨਹੀਂ ਪਾਈ, ਕੋਈ ਇੰਟਰੋਡਕਸ਼ਨ ਨਹੀਂ ਦੇ ਰਹੇ।
ਸਰ, ਧੱਕਾ ਧੱਕਾ ਤਾਂ ਮੇਰੇ ਖਿਆਲ ਵੀਡੀਓ 'ਚ ਸਾਰੇ ਹੀ ਦੇਖ ਰਹੇ ਕੌਣ ਕਿਹਨੂੰ ਕਰ ਰਿਹਾ।
ਉਹ ਤੁਹਾਡੇ ਨਾਲ ਕੋਈ ਗੱਲ ਦੱਸੋ ਮੈਨੂੰ। ਉਹ ਦੇ ਬਿਲਕੁਲ ਵਧੀਆ ਗੱਲ ਹੈ, ਵੀਡੀਓ ਲੋਕੀ ਵੇਖਣਗੇ।
ਅਸੀਂ ਫੇਰ ਕਹਿ ਰਹੇ ਹਾਂ, ਜੇ ਤੁਸੀਂ ਬੋਲਣ ਦਾ ਮੌਕਾ ਦਿਓਗੇ ਤਾਂ ਦੱਸਾਂਗੇ, but not not in front of the cameras.
ਬੈਠੋ, ਹਾਂ ਬਿਲਕੁਲ, ਬਹਿ ਕੇ ਦੱਸੋ ਨਾ, ਬੈਠੋ। ਮੈਂ ਤਾਂ ਤੁਹਾਨੂੰ ਕਹਿ ਰਿਹਾ ਬੈਠੋ।
ਤੁਸੀਂ ਆਪਣਾ ਵਕੀਲ ਐਡਵੋਕੇਟ ਬਣਾਉਣਾ, ਬੁਲਾ ਲਓ ਉਹਨੂੰ, ਸਾਰਾ ਦੱਸ ਦੇ ਡਾਕੂਮੈਂਟਸ ਹੋਣੇ, ਕਿਹੜੀ ਗੱਲ ਹੈ।
ਤੁਸੀਂ ਰਿਕਾਰਡ ਕਰੋਗੇ। ਤੁਸੀਂ ਬਹਿ ਤਾਂ ਜਾਓ, ਬੈਠੋ।
ਮੈਂ ਬੈਠਦਾ, ਪਰ ਆ ਬੰਦ ਕਰੋ। I will again suggest.
ਕੋਈ ਬੰਦ ਨਹੀਂ ਕਰਨਾ, ਤੁਸੀਂ ਵੀਡੀਓ ਬਣਾਈ ਚੱਲੋ ਜੀ।
ਨਹੀਂ,
ਉਹਨੂੰ ਬੁਲਾ ਲਾ ਯਾਰ ਸਾਰੀ ਟੀਮ ਨੂੰ, ਮੀਡੀਆ ਦੀ ਨੂੰ ਬੁਲਾ। ਮੈਨੂੰ ਤੁਸੀਂ ਕੀ ਸਮਝਦੇ ਹੋ, ਮੈਨੂੰ ਪਤਾ ਨਹੀਂ vigilence ਕੀ ਕਰਦੀ ਹੈ? ਪਰਮਾਰ ਕਾਹਦੇ ਲਈ ਬਦਲਿਆ, ਤੁਸੀਂ ਕੀ ਕਰ ਰਹੇ ਹੋ ਪਿਛਲੇ ਦਿਨਾਂ 'ਚ? ਮੈਨੂੰ ਤੁਸੀਂ ਨਿਆਣਾ ਸਮਝਿਆ ਜੀ? ਮੈਨੂੰ ਸਭ ਪਤਾ ਹੈ ਸਰਕਾਰ ਦੀ ਧੱਕੇਸ਼ਾਹੀ।
ਅਸੀਂ ਇੱਕ ਜਾਬਤੇ 'ਚ ਕੰਮ ਕਰ ਰਹੇ ਹਾਂ, ਜਾਬਤੇ 'ਚ ਗੱਲ ਕਰ ਸਕਦੇ ਹਾਂ, ਜਾਬਤੇ 'ਚ ਜਵਾਬ ਦੇ ਸਕਦੇ ਹਾਂ।
ਮੈਂ ਓਹੋ, ਜਾਬਤੇ 'ਚ ਤਾਂ ਤੁਸੀਂ ਹਾਲੇ ਤੱਕ ਇੱਕ ਕੰਮ ਨਹੀਂ ਕੀਤਾ। ਜੇ ਜਾਬਤੇ 'ਚ ਹੁੰਦੇ ਨਾ, ਸੁਣ ਲਓ, ਸੁਣ ਲਓ, ਸੁਣ ਲਓ, ਜੇ ਜਾਬਤੇ 'ਚ ਹੁੰਦੇ ਨਾ, ਤੁਸੀਂ ਆਰਾਮ ਨਾਲ ਆਉਂਦੇ, ਮੈਂ ਆਰਾਮ ਨਾਲ ਆਪਦੇ ਦਫ਼ਤਰ ਇੱਥੇ ਬੈਠੇ
ਤੁਸੀਂ ਤੁਸੀਂ ਕਾਨੂੰਨ ਦੇ ਦਾਇਰੇ ਨਾਲ। ਨਹੀਂ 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 ਸਰ, ਸਿਕਿਉਰਿਟੀ ਗਾਰਡ ਨੂੰ ਨੋਟ ਕਰਾ ਕੇ ਉਹਨੂੰ ਨਾਲ ਲੈ ਕੇ ਆਏ।
ਕਿਹਨੂੰ ਕਿਹਨੂੰ ਨੋਟ ਕਰਾਇਆ?
ਮੈਂ ਇੱਕ ਜ਼ਿੰਮੇਵਾਰ ਅਧਿਕਾਰੀ ਹਾਂ।
ਕਿਹਨੂੰ ਨੋਟ ਕਰਾਇਆ?
ਤੁਹਾਡੀ ਸਿਕਿਉਰਿਟੀ ਨੂੰ।
ਕੀ?
ਥੱਲੇ ਸੀਗੇ ਤੁਸੀਂ ਨਹੀਂ ਸੀ ਥੱਲੇ।
ਕੋਈ ਨਹੀਂ ਨੋਟ ਕਰਾਇਆ।
ਮੈਂ ਦੱਸ ਰਿਹਾ,
ਮੈਂ ਤਾਂ ਥੱਲੇ ਆਇਆ ਹੁਣੇ ਉੱਤੇ।
ਅਸੀਂ ਉਹਨਾਂ ਦੇ ਨਾਲ ਉਹਨਾਂ ਦੀ ਨਿਸ਼ਾਨਦੇਹੀ ਤੋਂ ਉਹਨਾਂ ਨੇ ਦੱਸਿਆ ਸਾਹਿਬ ਉੱਪਰ ਬੈਠੇ ਨੇ।
ਆ ਤੁਸੀਂ ਕਿਸੇ ਨੂੰ ਕੁਝ ਨਹੀਂ ਨੋਟ ਕਰਾਇਆ। ਮੈਂ ਦਫ਼ਤਰ ਦਰਵਾਜ਼ਾ ਬੰਦ ਹੈ, ਮੈਂ ਬੈਠਿਆ। You have try to break open my door.
Sir, I will request.
ਜਾਬਤਾ ਨਹੀਂ ਹੈ ਜੀ ਇਹ।
ਨਹੀਂ, ਡੋਰ ਖੁੱਲਾ ਸੀ, ਪਬਲਿਕ ਆਫਿਸ ਹੈ।
ਤੁਸੀਂ ਆਰਾਮ ਨਾਲ ਬਹਿੰਦੇ, ਮੈਂ ਮਿਲ ਲੈਂਦਾ ਤੁਹਾਨੂੰ।
ਮੈਂ ਹੁਣ ਬੈਠ ਰਿਹਾ ਸਰ, ਮੈਂ ਕੀ ਕਹਿ ਤੁਸੀਂ ਬੈਠੇ ਸੋ ਬਸ, ਅਸੀਂ ਤਾਂ ਉਦੋਂ ਦੇ ਖੜੇ ਹਾਂ ਜਦੋਂ ਦੇ ਆਏ ਹਾਂ।
ਬੈਠੋ ਆਰਾਮ ਨਾਲ ਬੈਠੋ। ਮੈਂ ਤਾਂ ਤੁਹਾਨੂੰ ਕਹਿ ਰਿਹਾ ਬੈਠੋ। ਤੁਸੀਂ ਤਾਂ ਐਵੇਂ ਘਬਰਾਹਟ 'ਚ ਜ਼ਿਆਦਾ ਹੋ, ਬਹਿ ਜਾਓ, ਕੁਝ ਨਹੀਂ ਹੋ ਰਿਹਾ। You are threatening. You ਨਹੀਂ, wait, wait one second.
No, it is it is the other way around. Now you are threatening, you are threatening the entire state and the entire entire legal process.
No, you are no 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 no. I'll tell you. I'll tell you, I'll tell you, no, nobody, nobody, nobody. You have, please tell me how.
I am telling you.
I'll tell you one, one second.
ਮੈਂ ਤੁਹਾਡੇ security Incharge ਨੂੰ ਕੌਨਫੀਡੈਂਸ ਲੈ ਕੇ ਆਪਣੀ ਆਇਡੈਂਟੀਟੀ ਡਿਸਕਲੋਜ਼ ਕਰਕੇ ਸਾਰੀ ਟੀਮ ਆਈ ਹੈ, ਤੁਹਾਡੇ ਸਬ ਇੰਸਪੈਕਟਰ ਸਾਹਿਬ ਥੱਲੇ ਮਿਲੇ।
ਕੌਣ ਹੈ ਜੀ ਮੇਰਾ ਸਿਕਿਉਰਿਟੀ? ਕਿਹਨੂੰ ਕਿਹਨੂੰ ਤੁਸੀਂ you have barged into my house.
ਕੱਲ ਤੁਸੀਂ ਕੱਲ ਤੁਸੀਂ ਆਨ
Start recording everything.
What is happening?
ਮੈਂ ਵੀ already
No, no, you have not told me anything.
No, I want to know what is going on here. This is my house.
ਆ ਪਲੀਜ਼ ਮੇਰੇ ਵਾਈਫ ਨਾਲ ਕੋਈ, ਮੈਂ ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਆਰਾਮ ਨਾਲ ਪਿੱਛੇ ਹੋ ਜਾਓ।
Excuse me, please uh, move aside. It is my house. I want to know what is going on in my house.
Don't misbehave with my wife. ਸਭ ਪਿੱਛੇ ਹੋ ਜਾਓ। ਡਿਪਟੀ ਸਾਹਿਬ ਪਿੱਛੇ, ਪਿੱਛੇ ਹੋ ਜਾਓ।
Please move aside.
ਆ ਜਾਓ। ਉਹ ਬੁਲਾ ਯਾਰ, ਮੈਂ ਤੈਨੂੰ ਤੈਨੂੰ ਕਿਹਾ ਕਿੱਥੇ ਬੁਲਾ ਉਹਨਾਂ ਨੂੰ ਉੱਤੇ।
ਆ ਕੇ ਬਾਹਰ ਖੜੇ ਆ ਜੀ। ਉਹਨਾਂ ਉਹਨਾਂ ਨੂੰ ਸਾਨੂੰ ਉੱਤੇ ਨਹੀਂ ਆਉਣ ਦਿੰਦੇ, ਉਹਨਾਂ ਗੇਟ ਬੰਦ ਕਰ।
ਖੋਲੋ, ਬੁਲਾ ਲਾ ਤੂੰ ਉਹਨੂੰ, ਕਹ ਛਾਲ ਮਾਰੋ ਗੇਟ ਦੇ ਉੱਤੋਂ ਦੀ, ਆ ਜਾਓ ਅੰਦਰ ਸਾਰੇ। ਬੁਲਾਓ ਇਹਨਾਂ ਨੂੰ, ਪਤਾ ਲੱਗੇ ਇੱਥੇ ਕੀ ਹੋ ਰਿਹਾ ਤੇ ਕਿ ਇਸ ਤਰ੍ਹਾਂ ਸਰਕਾਰਾਂ ਧੱਕਾ ਕਰਦੀਆਂ ਨੇ।
ਕੌਣ ਹੈ ਜੀ? Who is this?
Don't worry, don't bother.
Ma'am, ਅਸੀਂ ਨਾ ਆਲਰੇਡੀ ਪਿਛਲੇ ਪੰਦਰਾਂ ਵੀਹ ਮਿੰਟਾਂ ਤੋਂ ਇਹੀ ਦੱਸ ਰਹੇ ਹਾਂ।
ਹੂੰ।
Our lady inspector assistant, please ma'am, please.
ਜੀ ਜੀ, ਹਾਂਜੀ ਹਾਂਜੀ।
Please, so what is your problem, ji? How have you barged into my house without my knowledge?
ਹਾਂ, ਦੱਸੋ ਦੱਸੋ, ਦੱਸ ਹੀ ਨਹੀਂ ਰਿਹਾ ਨਾ ਕੋਈ, ਦੱਸ ਹੀ ਨਹੀਂ ਰਿਹਾ।
ਨਹੀਂ, ਕੀ ਦੱਸ he no, excuse me. You he said ਇਹ ਦੱਸਣਗੇ, ਤੁਸੀਂ ਕਹਿ ਰਹੇ ਹੋ ਇਹ ਦੱਸਣਗੇ।
ਨਹੀਂ ਨਹੀਂ ਮੈਮ, ਲੀਗਲ ਚੀਜ਼ਾਂ
ਦੱਸ ਕੌਣ ਰਿਹਾ ਹੈ?
ਉਹ ਯਾਰ ਅੱਛਾ, ਸਬ ਇੰਸਪੈਕਟਰ, ਤੁਸੀਂ ਮੁਲਾਜ਼ਮ ਹੋ, ਕਾਨੂੰਨੀ ਪ੍ਰਕਿਰਿਆ ਚੱਲ ਰਹੀ ਹੈ, ਤੁਹਾਨੂੰ ਪਹਿਲਾਂ
ਨਹੀਂ, ਦੋਨਾਂ ਤੋਂ ਦੋਨਾਂ ਤੋਂ ਦੱਸ ਕੌਣ ਰਿਹਾ ਹੈ? ਇਹ ਕੋਈ ਮੁਲਾਜ਼ਮ ਨਹੀਂ ਹੈ।
ਚਲੋ, forget it.
is not a ਮੁਲਾਜ਼ਮ।
ਤੁਸੀਂ ਮੇਰਾ ਬੰਦਾ ਹੈ ਜੀ, ਤੁਸੀਂ ਦੱਸੋ। ਇੱਧਰ ਦੇਖੋ।
ਮੈਂ ਬਣਾਈ ਯਾਰ, ਤੁਸੀਂ ਕੌਣ ਹੋ?
ਹਾਂ, ਬਣਾ ਲਓ, ਬਣਾ ਲਓ, ਬਣਾ ਲਓ, ਸਭ ਦੀ ਬਣਾ ਲਓ।
ਆਪਣਾ ਨਾਮ ਤਾਂ ਦੱਸ ਦਿਓ।
ਜਮਾ ਘਬਰਾ ਨਾ ਤੂੰ, ਕੋਈ ਨਾ, ਤੂੰ ਮੈਨੂੰ
ਕੁਛ ਨਹੀਂ ਦੱਸੋ।
ਇਹ ਪੀਏ ਨੇ ਜੀ, ਸਾਹਿਬ ਦੇ ਪੀਏ ਨੇ।
ਤੂੰ ਮੇਰੇ ਨਾਲ ਗੱਲ ਕਰੋ ਜੀ। ਨਹੀਂ, ਛੱਡ ਪਰਾਂ ਯਾਰ, ਤੂੰ ਇੱਕ ਮਿੰਟ, ਤੂੰ ਮੇਰੇ ਨਾਲ ਗੱਲ ਕਰੋ। ਜਿਹੜਾ ਤੁਸੀਂ ਥ੍ਰੈਟ ਕਰ ਰਹੇ ਹੋ ਨਾ ਮੇਰੇ ਦਫ਼ਤਰ 'ਚ, ਕਦੇ ਕਿਸੇ ਨੂੰ, ਕਦੇ ਕਿਸੇ ਨੂੰ, you talk to me, I am here.
ਹਾਂਜੀ ma'am, now you are ਕਿਸੇ ਦਾ ਨਾਮ ਪੁੱਛਣਾ ਥ੍ਰੈਟ ਨਹੀਂ ਹੁੰਦਾ।
ਨਹੀਂ, this is because ਜੇ ਤੁਹਾਡੀ ਟੋਨ ਹੈ ਨਾ ਜੀ, ਜਿਹੜੀ ਤੁਹਾਡੀ ਟੋਨ ਐਂਡ ਟੈਨਰ ਹੈ ਉਹ ਹਮੇ ਨਹੀਂ ਨਹੀਂ, ਅੱਛਾ, so how are you asking him is?
ਸਾਰੇ ਸੁਣ ਰਹੇ ਮੇਰੀ ਟੋਨ ਦੇ। Please sir, I will again request
Okay.
ਹਾਂ, the M L A is here, I am here, I'm a former minister. ਤੁਸੀਂ ਦੱਸੋ ਗੱਲ।
Excuse me, one minute.
with with due respect, ma'am.
With due respect, ji, can I talk first? I'm a lady.
Yes, yes, please.
I have been told thirty people have entered my house, pushed their way through. I was down.
I don't know who has who has.
Excuse me, can I finish talking? No. Please let me finish talking. The right way.
ਮੈਂ I'm sorry, ਮੈਂ ਪਹਿਲਾਂ ਪਹਿਲਾਂ ਵੀ Sahib, he is a very good orator.
One minute, ji. I don't know who you are. No, no.
ਪਿਛਲੇ ਵੀਹ ਮਿੰਟ ਤੋਂ ਮੈਂ ਲਗਾਤਾਰ ਸੁਣ ਰਿਹਾ।
ਨਹੀਂ ਨਹੀਂ।
No,
ਅੱਛਾ ਅੱਛਾ,
ਵੀ Appreciate.
no. I am.
ਹੋ ਕਿਹਨੇ ਮੇਰੇ ਦਰਵਾਜ਼ੇ ਅੰਦਰ ਤੋੜ ਕੇ ਕੌਣ ਵੜਨ ਦੀ ਕੋਸ਼ਿਸ਼ ਕੀਤੀ ਹੈ ਜੀ?
Shh, just one minute.
ਆਪਾਂ ਕੋਲ
ਤੁਹਾਨੂੰ ਕਿਹਾ ਗਿਆ ਕਿ ਦੋ
Excuse me.
ਆਪਾਂ ਅਦਾਲਤ ਆਪਾਂ ਅਦਾਲਤ ਜਾਣਾ, ਉੱਥੇ ਗੱਲਾਂ ਹੋਣਗੀਆਂ।
ਮਿੰਟ ਬੈਠੋ, ਮਿਲਾ ਦਿੰਨੇ ਆ। ਨਹੀਂ, ਅਦਾਲਤ 'ਚ ਤਾਂ ਜਾਵਾਂਗੇ, ਤੁਸੀਂ
No, no, no.
ਹਾਂ, ਬਸ ਠੀਕ।
ਵੀ ਜਾਓਗੇ, ਉਹ ਤੇ
ਹਾਂ, please.
Can excuse me, ji.
ਕੋਈ ਪ੍ਰੋਬਲਮ ਨਹੀਂ। ਹਾਂ,
I you have come to my house.
Yes,
This is my house. Okay?
this is your house.
Yes, this is my house.
You are the owner of this house.
I it is it is
that's not at ਇੱਕ ਮਿੰਟ ਜੀ, ਇੱਕ ਮਿੰਟ, ਤੁਹਾਨੂੰ ਇੱਕ ਮੈਂ ਗੱਲ ਦੱਸਾਂ। ਤੁਸੀਂ ਨਾ vigilence ਮਹਿਕਮਾ ਦਾ ਇਹ ਮਤਲਬ ਨਹੀਂ, ਤੁਸੀਂ ਜੋ ਕੁਝ ਕਰ ਰਹੇ ਹੋ ਨਾ, ਮੈਨੂੰ ਬੜੀ ਚੰਗੀ ਤਰ੍ਹਾਂ ਪਤਾ ਹੈ। ਪਿਛਲੇ ਦਿਨ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ? ਹਾਂਜੀ ਹਾਂਜੀ। ਐਸਐਸਪੀ ਸਾਹਿਬ ਜੀ, ਇੰਨਾ ਕੁਝ ਕਰਨਾ ਹੈ, ਤੁਸੀਂ ਉਹ ਦੱਸ ਦਿਓ ਹੈਂ। ਇਹ ਇਹ- ਹਾਂ, ਮੈਂ ਆਹੀ ਗੱਲ ਕਹਿ ਰਿਹਾ, ਆਪ ਬੰਦਾ ਤੁਹਾਡੇ ਡੀਐਸਪੀ ਸਾਹਿਬ ਧੱਕੇ ਨਾਲ ਦਰਵਾਜ਼ੇ ਅੰਦਰ ਵੜੇ ਆ ਜੀ, ਔਰ ਧੱਕੇ ਨਾਲ ਵੜ ਕੇ ਮੈਂ ਇਹਨਾਂ ਨੂੰ ਚਾਰ ਵਾਰੀ ਕਿਹਾ ਕਿ ਬਹਿ ਜਾਓ, I am not going anywhere.
ਸਰ, ਆਪਾਂ ਬਹਿ ਕੇ ਬਹਿ ਕੇ ਗੱਲ ਕਰ ਬਹਿ ਕੇ ਗੱਲ। ਨਹੀਂ ਨਹੀਂ ਨਹੀਂ, ਕੋਈ ਨਹੀਂ।
ਕੋ ਜੋ ਕਹਿਣਾ vigilence ਦੇ, ਮੈਂ ਆਪ ਕੋਆਪਰੇਟ ਕਰਨ ਨੂੰ ਤਿਆਰ ਹਾਂ। ਮੈਨੂੰ ਪਹਿਲਾਂ ਪਤਾ vigilence ਦਾ ਪਰਚਾ ਹੋਣਾ। ਪਰਮਾਰ ਨੂੰ ਬਦਲਤਾ, ਗ- ਗ- ਵਰਿੰਦਰ ਨੂੰ ਬਦਲਤਾ, ਕਿੰਨਿਆਂ ਡੀਜੀਪੀ ਨੂੰ ਬਦਲਤਾ, ਮੈਨੂੰ ਨਹੀਂ ਪਤਾ what is going.
ਆਪਾਂ ਸਰ ਬਹਿ ਕੇ ਗੱਲ ਕਰ ਲੈਣੀ, ਕੋਈ ਨਹੀਂ।
ਬਿਲਕੁਲ ਕਰੋ, but this is not the way ਜੀ।
ਨਹੀਂ ਨਹੀਂ, ਕੋਈ ਨਹੀਂ sir.
thirty people thirty people
ਤੁਸੀਂ ਮੈਨੂੰ ਗੱਲ ਦੱਸੋ, ਤੀਹ ਬੰਦੇ ਕੋਈ ਭੱਜ ਰਿਹਾ ਜੀ?
ਬਸ ਇਹ ਫਾਲਤੂ।
ਕੀ ਕੋਈ ਭੱਜ ਰਿਹਾ?
ਅਸੀਂ ਤਾਂ ਸਰ ਦੋਨੋਂ ਹੱਥ ਜੋੜ ਕੇ ਬੇਨਤੀ
No, no,
ਨਹੀਂ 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 ਨਹੀਂ, ਹੱਥ ਤਾਂ ਜੋੜੇ ਹੀ ਨਹੀਂ ਹਲੇ ਤੱਕ ਤਾਂ ਦ- ਦਰਵਾਜ਼ਿਆਂ ਤੇ ਮਾਰੀ ਗਏ ਹੋ, ਦਰਵਾਜ਼ੇ ਤੇ ਠੁੱਡ ਮਾਰੀ ਗਏ ਹੋ।
excuse me. thirty people have entered our house.
ਮੈਂ ਕਿਹਾ ਸਰ, fair
ਨਹੀਂ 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 ਨਹੀਂ, ਆ ਹੁਣ ਬਦਲੀਏ ਟੋਨ।
ਤੁਹਾਡਾ ਸਟੇਚਰ ਬਹੁਤ ਵੱਡਾ ਇਹਨਾਂ ਗੱਲਾਂ ਦਾ, it does not apply.
ਨਹੀਂ, ਤੁ- ਤੁਸੀਂ ਆਪਣਾ, you are the enforcing authority.
Sir, I am answerable to the law. ਮੈਂ ਕਹਿ ਰਿਹਾ ਆਪਾਂ ਕੋਰਟ ਜਾ ਕੇ ਗੱਲ ਕਰਾਂਗੇ।
I know you are the authority, you don't need to force your way through.
Nobody has forced.
ਦੱਸਿਓ ਜੀ, ਧੱਕੇ ਨਾਲ ਵੜੇ ਕਿ ਨਹੀਂ ਵੜੇ?
ਮੈਂ ਇਹਨਾਂ ਨੂੰ ਦੱਸ ਕੇ, ਪੁੱਛ ਕੇ ਸਾਰਾ ਕੁਝ ਕਰਕੇ ਆਇਆ।
ਆਏ ਧੱਕੇ ਨਾਲ ਜੀ ਧੱਕੇ।
ਨਾ ਨਾ, ਕਿਸੇ ਨੂੰ ਨਹੀਂ ਪੁੱਛਿਆ। ਆ ਆ ਤੁਸੀਂ ਮੈਨੂੰ ਇੱਕ ਗੱਲ ਦੱਸਿਓ ਜੀ।
ਸਰ, ਆਪਾਂ
ਆ ਨਹੀਂ, one second, I really want to know. ਮੈਨੂੰ ਇੱਕ ਗੱਲ ਦੱਸਿਓ। ਨਹੀਂ ਨਹੀਂ, ਇੱਕ ਮਿੰਟ ਜੀ, ਇੱਕ ਮਿੰਟ, ਵਨ ਸੈਕਿੰਡ।
ਆਪਾਂ ਗੱਲ ਕਰ ਲੈਣੇ।
I really, ਤੁਸੀਂ ਐਡੇ ਦੋਵੇਂ ਸਿਆਣੇ ਅਫਸਰ ਹੋ ਜੀ, ਮੈਨੂੰ ਗੱਲ ਦੱਸੋ, ਇੰਨੀ ਫੋਰਸ ਦੀ ਲੋੜ ਹੈ?
ਨਹੀਂ,
ਕੋਈ ਕਿਸੇ ਨੂੰ ਰੈਜ਼ਿਸਟ ਕਰ ਰਿਹਾ ਕਿਸੇ ਤਰੀਕੇ ਨਾਲ?
ਬਹੁਤ ਜ਼ਿਆਦਾ ਰੈਜ਼ਿਸਟੈਂਸ ਹੋ ਰਿਹਾ।
ਕੋਈ ਕੁਝ ਕਰ ਰਿਹਾ? ਤੇ ਮਤਲਬ ਬਾਹਰ ਤੀਹ ਬੰਦੇ ਖਲੋਤੇ, ਮੇਰੇ ਕਮਰੇ 'ਚ ਪੱਚੀ ਬੰਦੇ ਖਲੋਤੇ, ਮੈਂ ਲੋਕਾਂ ਨੂੰ ਨਹੀਂ ਨਹੀਂ, ਤੁਸੀਂ ਆਰਾਮ ਨਾਲ ਬਿਠਾਓ, ਮੈਂ ਤਾਂ ਤੁਹਾਨੂੰ ਕਹਿ ਰਿਹਾ ਆਰਾਮ ਨਾਲ
ਨਹੀਂ, ਐਵੇਂ ਤਾਂ ਠੀਕ ਕੋਈ ਨਹੀਂ ਹੈਗੇ ਸਰ।
ਇੱਥੇ ਸਰਕਾਰੀ ਬੰਦੇ ਕਿੰਨੇ ਨੇ ਇੱਥੇ?
ਬਿਠਾਓ। ਹਾਂ, ਬਿਠਾਓ ਇਹਨਾਂ ਨੂੰ, ਕੱਢੋ। ਆਓ ਤੁਸੀਂ ਬੈਠੋ, ਸੀਨੀਅਰ ਅਫਸਰ ਬੈਠੋ, ਆਓ ਬੈਠੋ ਤਾਂ ਆਰਾਮ ਨਾਲ ਹਾਲ 'ਚ ਆ ਜਾਓ, ਸਿਟ ਡਾਊਨ, ਆ ਜਾਓ। Let me call my lawyer.
No, we are not talking anything till the lawyer doesn't know.
ਹਾਂ, ਬੈਠ ਬੈਠ, ਚਾਹ ਪਾਣੀ ਪਿਲਾਓ ਇਹਨਾਂ ਨੂੰ ਸਭ ਨੂੰ। ਐਂਡ ਤੁਸੀਂ, ਮੇਰੀ ਰਿਕੁਐਸਟ ਹੈ ਜੀ, ਆ ਬਾਹਰ ਮੇਰੇ ਦਰਵਾਜ਼ੇ ਜਿਹੜੇ ਬੰਦ ਕੀਤੇ ਆ, ਉਹ ਤਾਂ ਖੋਲ ਦਿਓ। ਉਹ ਤਾਂ ਨਹੀਂ ਨਾ ਬੰਦ ਹੋ ਸਕਦੇ ਧੱਕੇ ਨਾਲ? ਕਿ ਦਰਵਾਜ਼ੇ ਬੰਦ ਕਰਨ ਨੂੰ ਕਿਹਾ ਭਗਵੰਤ ਮਾਨ ਸਾਹਿਬ ਨੇ? ਫਿਰ ਖੋਲ ਦਿਓ ਦਰਵਾਜ਼ੇ। ਦਰਵਾਜ਼ੇ ਬੰਦ ਕਰਨ ਨੂੰ ਤਾਂ ਨਹੀਂ ਕਿਹਾ ਕਿਸੇ ਨੇ। Let me call my lawyers. Lawyers ਨੂੰ ਬੁਲਾ ਲਓ ਜੀ। ਜਸਟ ਕਾਲ ਅਪ that ਆਪਣੇ ਨੂੰ,
Who?
ਆਪਣੇ ਦਮਨਵੀਰ। ਅੱਛਾ, ਮੈਨੂੰ ਇੱਕ ਗੱਲ ਦੱਸੋ, ਇਹ ਮੇਰੇ ਜਿਹੜੇ ਅਹ, ਬਾਹਰ ਬੰਦਿਆਂ ਨੂੰ ਅੰਦਰ ਕਿਉਂ ਨਹੀਂ ਆਉਣ ਦਿੱਤਾ ਜਾ ਰਿਹਾ?
ਨਹੀਂ, ਕੋਈ ਰੋਕਿਆ ਨਹੀਂ।
ਨਹੀਂ ਰੋਕਿਆ ਜੀ, ਗੇਟ ਬੰਦ ਹੈ ਜੀ।
ਨਹੀਂ, how can you?
ਖੁਲਵਾ ਦਿਓ ਨਾ।
I'm amazed at your at your.
ਇੱਕ ਨਾ ਵੀ ਐਮਐਲਏ ਸਾਹਿਬ ਨੂੰ ਲੈ ਜਾ ਗੇਟ ਤੇ, ਵੀਡੀਓ ਬਣਵਾਓ ਅੱਠ ਦਸ, ਤੇ ਜੇ ਕੋਈ ਬਾਹਰ ਮੀਡੀਆ ਵਾਲੇ ਨੂੰ ਨਹੀਂ ਆਣ ਦੇ ਰਹੇ, ਜਰਾ ਇੱਥੋਂ ਹੀ ਦੇਖ ਲਓ ਕੋਲ।
Uh, I am amazed how you have entered my house with thirty people and forced your way through.
ਮੇਰੇ ਨਿੱਕੇ ਨਿੱਕੇ ਨਿਆਣਿਆਂ ਨੂੰ ਤੁਸੀਂ ਟੈਰਰਾਈਜ਼ ਕੀਤਾ।
My children are downside.
You have terrorized my children. Darbar Sahib ਮੱਥਾ ਟੇਕਣ ਚੱਲੇ ਸੀ ਔਰ ਜੋ ਤੁਹਾਡਾ ਡਿਪਟੀ ਸਾਹਿਬ ਬਿਹੇਵੀਅਰ ਹੈ ਨਾ, ਕਮਾਲ ਹੈ। ਲੱਗਦਾ ਜਿਵੇਂ aam admi party ਨੇ ਤੁਹਾਨੂੰ ਤਾਂ ਕੋਈ ਸਪੈਸ਼ਲ ਰੈਕਮੈਂਡੇਸ਼ਨ ਮਿਲਣੀ ਹੈ ਤੋਂ ਬਾਅਦ, ਮਿਲਣੀ ਚਾਹੀਦੀ, because this is total law ਦੀਆਂ ਧੱਜੀਆਂ ਉਡਾਉਣੀਆਂ ਕੋਈ ਤੁਹਾਡੇ ਤੋਂ ਸਿੱਖੇ।
No, there's,
ਮਤਲਬ ਤੁਸੀਂ ਆਰਾਮ ਨਾਲ ਆਓ, ਕੌਣ ਪ੍ਰੋਸੈਸ ਤੋਂ ਭੱਜੂਗਾ?
ਸਰਕਾਰ ਦੀ ਧੱਕੇਸ਼ਾਹੀ ਆ ਜਿਹੜਾ ਵੀਡੀਓ ਵਿਖਾਈ ਆ, ਆ ਅਫਸਰ ਵੇਖੋ ਕਿੰਨੇ ਆਏ ਆ ਮੇਰੇ ਤੇ ਲੈਣ ਮੈਨੂੰ। ਪਤਾ ਨਹੀਂ ਮੇਰੇ ਘਰ 'ਚ ਕੁਝ ਪਲਾਂਟ ਕੀਤਾ, ਕੀ ਕੀਤਾ, ਇਹ ਤਾਂ ਸਮਾਂ ਦੱਸੂਗਾ, ਮਗਰ ਬਕਲਾਹਟ ਵੇਖੋ। ਔਰ ਮੈਂ ਚੱਲਿਆ, ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਭਗਵੰਤ ਮਾਨ ਸਿਆ ਆ ਖਲੋਤਾ ਹੀ ਤੇ ਚੀਕਾਂ ਤੇਰੀਆਂ ਵੀ ਕਢਾਊਂ। ਆ ਇੱਧਰ ਵੀ ਆ, ਦਿਖਾ ਇੱਧਰ ਆ, ਇੱਧਰ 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 ਐ ਨਹੀਂ ਆ, ਧੱਕੇ ਨਾਲ ਨਹੀਂ ਕੰਮ ਚੱਲਣਾ। ਇੱਧਰ ਇੱਧਰ ਆ ਜਾ, ਆ ਜਾ, ਆ ਇੱਧਰ ਆ, ਇੱਧਰ ਆ, ਆ ਵੇਖ, ਆ ਲੋਕ ਮੈਨੂੰ ਮਿਲਣ ਆਏ ਸੀ ਜੀ, ਇਹਨਾਂ ਨੂੰ ਵੀ ਕਮਰੇ 'ਚ ਬੰਦ ਕੀਤਾ, ਫਿਰ ਪੁਲਿਸ ਆ ਕੇ ਲਾਈ ਇੱਥੇ।
ਸਾਨੂੰ ਪਿਸ਼ਾਬ ਕਰਨ ਤੱਕ ਨਹੀਂ ਜਾਣ।
ਆ ਇਹਦੀ ਰਿਕਾਰਡਿੰਗ ਕਰੀ।
ਮਹਾਰਾਜ, ਸਾਨੂੰ ਪਾਣੀ ਪੀਣ ਤੱਕ ਵੀ ਨਹੀਂ ਜਾਣ ਦਿੱਤਾ।
ਇਹ ਵਿਚਾਰਾ ਹੈਂਡੀਕੈਪ ਬੰਦਾ ਜੀ, ਇਹਨੂੰ ਪਿਸ਼ਾਬ ਕਰਨ ਤੱਕ ਨਹੀਂ ਜਾਣ ਦਿੱਤਾ, ਬਾਹਰ ਨਹੀਂ ਜਾਣ ਦੇ। ਕੰਮ ਕਰਾਉਣ ਆਏ ਸੀ, ਆਪ ਜੀ ਕਿਸੇ ਦੀ ਬੱਚੀ ਦੀ ਨੌਕਰੀ ਸੀ। ਆਪ ਨਾ ਇਸ ਤਰ੍ਹਾਂ ਡਿਪਟੀ ਡਿਪਟੀ ਸਾਹਿਬ ਨਾ ਕਰੋ ਇਸ ਤਰ੍ਹਾਂ। ਮੈਂ ਕਹਿੰਦਾ ਧੱਕਾ ਨਹੀਂ, ਪਿਆਰ
ਬਹੁਤ ਕਰ ਲਈ ਰਿਕਾਰਡਿੰਗ, ਬਹੁਤ ਹੋ ਗਈ। ਇੱਕ ਮਿੰਟ, ਮੰਨ ਲਓ ਸਾਡੀ, ਮੰਨ ਲਓ ਗੱਲ ਭਰਾ।
ਨਾ
ਚੱਲ ਯਾਰ ਪੌੜੀ ਤੋਂ ਗਿਰਨਾ ਜਾਈ ਬਾਈ, ਡਿੱਗਣਾ ਨਹੀਂ।
ਇੱਕ ਮਿੰਟ ਸਾਈਡ ਹੋਣਗੇ ਜੀ, ਸਾਈਡ ਹੋਣ।
ਮੈਂ ਕਾਲ ਦੇ ਬੰਦਾ
ਬੱਚਿਆਂ ਨੂੰ
ਉਹ ਮਹਾਰਾਜ ਜੀ, ਕੱਖ ਨਹੀਂ ਹੋਣ ਡਿਆ। ਤੁਸੀਂ, ਮੈਂ ਤੁਹਾਡੇ ਨਾਲ, ਤੁਸੀਂ ਭਾਵੇਂ
ਤੁਹਾਡੀ ਧਰਤੀ ਹੈ, ਉੱਥੇ ਤੁਹਾਡੇ ਬੰਦੇ ਖੜੇ ਹੈ।
ਆ ਜਾ ਬੇਬੀ,
ਸਰਦਾਰ ਬਿਕਰਮ ਸਿੰਘ ਮਜੀਠੀਆ, ਸਰਦਾਰ ਬਿਕਰਮ ਸਿੰਘ ਮਜੀਠੀਆ,
ਆ ਜਾ। ਆ ਜਾ ਬਾਪੂ ਚੱਲਿਆ ਸਕੂਲ, ਐ ਤਗੜੇ ਰਹਿਣਾ।
ਸਰਦਾਰ ਬਿਕਰਮ ਸਿੰਘ ਮਜੀਠੀਆ, ਸਰਦਾਰ ਬਿਕਰਮ ਸਿੰਘ ਮਜੀਠੀਆ, ਸਰਦਾਰ ਬਿਕਰਮ ਸਿੰਘ ਮਜੀਠੀਆ,
ਕਿਹਦੇ ਪੋਤਾ? ਸ਼ੇਰ ਪੋਤਾ, ਗੁਰੂ ਸਾਹਿਬ ਦੇ ਪੁੱਤਰ ਆ, ਤਗੜੇ ਰਹਿਣਾ ਐਂਡ ਬਿਲਕੁਲ ਨਹੀਂ। Okay, I love you guys,
Sardar Bikram Singh Majithia, Sardar Bikram Singh Majithia.
go to school and enjoy. ਚੰਗਾ। ਯਾਰ ਦੇਖੋ, ਲੇਡੀਜ਼ ਨੂੰ ਨਾ ਧੱਕੇ ਮਾਰੋ, ਇਹ ਤਾਂ ਬੜੀ ਗਲਤ ਗੱਲ ਹੈ। ਤਾਂ ਹਾਲ ਵੇਖ ਲਓ ਜੀ, ਮੇਰੇ ਵਾਈਫ ਨੂੰ ਧੱਕੇ ਮਾਰ ਰਹੀ ਹੈ ਪੁਲਿਸ। ਦੱਸੋ ਜੀ,
ਚਾਰੇ ਪਾਸੇ ਕੀਤਾ ਸਰ ਬਲੌਕ ਬਲੌਕ ਬੈਰੀਕੇਡਿੰਗ ਕਰਤੀ ਚਾਰੇ।
ਕਮਲ ਤੂੰ ਲਾਈ ਕਿੱਥੇ ਆ? ਆਹ ਹਾਲ ਵੇਖ ਲਓ ਜੀ, ਆਹ ਮੈਂ ਹੀ ਦਿਖਾਉਣਾ, ਦਿਖਾ ਮੈਨੂੰ। ਆ ਇੱਧਰ ਵੀ ਮਾਰੀ ਲਾਈ, ਅੱਗੇ ਤੱਕ ਲਿਆ ਕੇ ਮਾਰ। ਇੱਕ ਮਿੰਟ ਯਾਰ। ਕੋਈ ਸਾਰੀ ਗਲੀ ਬੰਦ ਕੀਤੀ ਹੈ ਜੀ, ਕਿਸੇ ਨੂੰ ਆਉਣ ਨਹੀਂ ਦਿੱਤੀ ਜਾ ਰਹੀ। ਆ ਇੱਧਰ ਵੀ ਸਾਰਾ ਗਲੀ ਬੰਦ ਕੀਤੀ ਆ, ਮਤਲਬ ਜਿਵੇਂ ਪਤਾ ਨਹੀਂ ਕੀ ਆ। ਜੇ ਕੋੜਾ ਕੋਲ ਵੀ ਵੈਸੇ ਹੀ ਜਾਣ ਨੂੰ ਤਿਆਰ ਆ। ਇਸ ਲਈ ਹੁਣ ਕਿੱਧਰ ਗਏ ਜੀ ਸਵਰਨਦੀਪ ਜੀ? ਤੁਸੀਂ ਕੰਮ ਕੀਤਾ ਸੀ ਮੇਰੇ ਨਾਲ, ਤੁਸੀਂ ਕਮਿਟਮੈਂਟ ਕੀਤੀ, ਉੱਥੇ ਜਾਣਾ ਕਿ ਨਹੀਂ?
ਹਾਂਜੀ, ਨਹੀਂ ਨਹੀਂ
ਨਹੀਂ।
shiromani akali dal Badal ਜਿੰਦਾਬਾਦ। ਸਰਦਾਰ ਬਿਕਰਮ ਸਿੰਘ ਮਜੀਠੀਆ ਜਿੰਦਾਬਾਦ। ਬਿਕਰਮ ਸਿੰਘ ਮਜੀਠੀਆ ਜਿੰਦਾਬਾਦ। ਸਰਦਾਰ ਬਿਕਰਮ ਸਿੰਘ ਮਜੀਠੀਆ।
punjab sarkar,
ਸਰਦਾਰ ਬਿਕਰਮ ਸਿੰਘ ਮਜੀਠੀਆ
ਭੈਣ ਜੀ ਉਹਨਾਂ ਦੇ ਨਾਲ ਰਹੋ, ਫੋਨ ਨਾ।
ਮੁਰਦਾਬਾਦ, ਮੁਰਦਾਬਾਦ। ਸਰਦਾਰ ਬਿਕਰਮ ਸਿੰਘ ਮਜੀਠੀਆ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸਰਕਾਰ ਨਹੀਂ ਮੈਡਮ ਯਾਰ, ਉਹਨਾਂ ਨੇ ਕੀ ਕਰਤਾ ਯਾਰ, ਭੱਜ ਲੈ।
ਅੱਗੇ ਤੱਕ ਜਾਓ, ਉੱਥੇ ਬੰਦੇ ਖੜੇ हैं।
ਅੱਗੇ ਤੱਕ, ਅੱਗੇ ਤੱਕ ਵੇਖਦੇ ਹਾਂ। ਉਹ
ਉਹ ਬੱਸ ਕਰ ਦੇ, ਬੱਸ ਕਰ ਦੇ।
ਸਰਕਾਰ ਦੀ ਧੱਕੇਸ਼ਾਹੀ ਹੈ ਕਿ ਸਰਕਾਰਾਂ ਕਿਸ ਤਰੀਕੇ ਦੇ ਨਾਲ ਜਦੋਂ ਵਿਰੋਧੀ ਧਿਰਾਂ ਸਰਕਾਰਾਂ ਦੀ ਕਾਰਗੁਜ਼ਾਰੀ ਤੇ ਸਵਾਲ ਚੱਕਦੀਆਂ ਨੇ, ਲੋਕਾਂ ਨਾਲ ਕੀਤੇ ਵਾਅਦਿਆਂ ਦਾ ਹਿਸਾਬ ਮੰਗਦੀਆਂ ਨੇ, ਫਿਰ ਆਹ ਜਿਹੜੀ ਧੱਕੇਸ਼ਾਹੀ ਹੈ ਸਰਕਾਰਾਂ ਨੇ ਕਰਨੀ ਹੁੰਦੀ ਹੈ। ਸੋ ਅਗਰ ਸਰਕਾਰਾਂ ਇਹ ਸੋਚਦੀਆਂ ਨੇ ਕਿ ਸਰਕਾਰਾਂ ਇਸ ਤਰੀਕੇ ਨਾਲ ਆਵਾਜ਼ ਦਬਾ ਲੈਣਗੀਆਂ ਔਰ ਡਰਾ ਲੈਣਗੀਆਂ, ਤਾਂ ਇਹ ਭੁੱਲ ਜਾਣ। ਲੋਕਾਂ ਦੇ ਮੁੱਦਿਆਂ ਦੀ ਗੱਲ ਕਰਦੇ ਰਵਾਂਗੇ। ਸਰਕਾਰਾਂ ਤੋਂ ਨਾ ਕਦੇ ਡਰੇ ਸੀ, ਨਾ ਡਰਦੇ ਹਾਂ।
ਜਿੱਥੇ ਕੀ ਲਾਈਟ ਚੱਲਦੀ ਹੈ।
ਇਹ ਤਾਂ ਸਾਡੀ ਪ੍ਰਾਈਵੇਟ ਨਾਲ ਨਾਲ ਹੀ ਹੈ ਜੀ। ਤੁਸੀਂ ਉਰੇ ਹੋ, ਸਾਡੇ ਤੁਹਾਡਾ ਆਫਿਸ ਨਹੀਂ ਹੈਗਾ ਬ੍ਰਦਰ, ਇਹ ਸਾਡੀ ਪ੍ਰਾਈਵੇਟ ਪ੍ਰਾਪਰਟੀ ਹੈ। ਨਹੀਂ ਨਹੀਂ ਨਹੀਂ, ਇਹ ਦੇਖੋ, ਪਹਿਲਾਂ ਤੁਸੀਂ ਕੋਈ ਵਾਰੰਟ ਦਿਖਾਓ ਨਾ, ਉਰੇ ਕੋਈ ਹੈ ਨਹੀਂ, ਤੁਸੀਂ ਘਰੇ ਆ ਗਏ। ਨਹੀਂ ਨਹੀਂ, ਪਲੀਜ਼ ਬ੍ਰਦਰ, ਇਹ ਤਾਂ ਗਲਤ ਹੈ ਨਾ ਜੀ, ਇਹ ਤਾਂ ਸ਼ਰੇਆਮ ਹੀ ਗਲਤ ਹੈ, ਇਹ ਤਾਂ ਧੱਕਾ। ਮਤਲਬ ਤੁਸੀਂ ਇਹ ਤਾਂ ਦੇਖੋ,
ਇੱਕ ਮਿੰਟ, ਮੈਂ ਤਾਂ ਗੱਲ ਕਰ ਰਿਹਾ, ਮੈਂ ਕਿਆ ਮਨਾ ਕਰਿਆ ਮੈਂ ਤਾਂ ਆਪਣਾ ਕੰਮ ਕਰ ਰਿਹਾ।
ਚਲੋ ਕੋਈ ਗੱਲ ਨਹੀਂ, ਦੇਖੋ, ਮਤਲਬ ਤੁਸੀਂ ਇਹ ਦੇਖੋ ਕਿ ਇਸ ਤਰੀਕੇ ਦੀ ਤੇ ਧੱਕੇ ਨਾ ਮਾਰੋ ਜੀ, ਧੱਕੇ ਨਾ ਮਾਰੋ। ਵਾਰੰਟ ਦਿਖਾਓ ਨਾ ਪਹਿਲਾਂ ਜਿਹੜਾ ਸਰਚ ਵਾਰੰਟ ਹੈ।
ਬਾਹਰ ਖੜੇ ਹਾਂ।
ਤੁਸੀਂ ਸਾਡੇ ਤੋਂ ਬਿਨਾਂ ਸਾਡੇ ਘਰ ਚ ਵੜ ਗਏ ਹੋ।
ਹਾਂਜੀ, ਹਾਂਜੀ, ਸਰ।
ਸਾਨੂੰ ਵਾਰੰਟ ਤਾਂ ਦਿਖਾਓ, ਵਾਰੰਟ ਦਿਖਾਓ ਨਾ।
ਕੋਈ ਗੱਲ ਨਹੀਂ, ਉਹ ਉਹਨਾਂ ਤੋਂ ਮੰਗੋ, ਟੀਮ ਆਈ ਹੈ।
ਸਰ, ਤੁਸੀਂ ਉਰੇ ਡਿਊਟੀ ਇੰਚਾਰਜ ਤੁਸੀਂ ਕਿਸੇ ਦੇ ਘਰੇ ਕਿਵੇਂ ਵੜਨ ਦਿੱਤਾ ਪੁਲਿਸ ਨੂੰ?
ਕੋਈ ਗੱਲ ਨਹੀਂ, ਟੀਮ ਤੋਂ ਮੰਗੋ ਜੀ।
ਕਲੇਰ ਸਾਹਿਬ, ਮੀਡੀਆ
ਥਾਣੇ ਰਪਟ ਲਿਖਾ ਕੇ ਆਏ ਆ ਜੀ ਉਹ।
ਲਿਆਓ, ਦਿਖਾਓ, ਰਬੜ ਦਿਖਾਓ ਫਿਰ।
ਰਪਟ ਥਾਣੇ ਆ ਜਾਓ, ਪਿੱਛੇ ਆ ਜਾਓ।
ਇਹ ਦੇਖੋ ਜੀ, ਮਤਲਬ ਹੁਣ ਇਸ ਤਰੀਕੇ ਦੇ ਨਾਲ
ਸਰ, ਬਾਹਰ ਕੰਮ ਕਰ ਰਹੇ ਤੁਸੀਂ ਆਪਣਾ ਕਰ ਲਓ,
ਪਿੱਛੇ ਆ
ਮੈਂ ਬੜੇ ਸਪਸ਼ਟ ਤੌਰ ਤੇ ਮੀਡੀਆ ਨੂੰ ਉਰੇ ਦੱਸਣਾ ਚਾਹੁੰਦਾ ਕਿ ਇਹ ਸਰਕਾਰ ਦੀ ਅਸਲੀਅਤ ਹੈ।
ਅਸੀਂ ਤਾਂ ਬਾਹਰ ਖੜੇ ਹੋਏ ਆ।
ਹੁਣ ਸਰਕਾਰ ਆਪਣੇ ਵਿਰੋਧੀਆਂ ਤੋਂ ਇੰਨਾ ਡਰ ਗਈ ਹੈ, ਸਰਕਾਰ ਤੇ ਜਿਹੜੇ ਸਰਕਾਰ ਕੋਲੇ ਵਿਰੋਧੀਆਂ ਦੀ ਗੱਲਾਂ ਦੇ ਜਵਾਬ ਹੈ ਨਹੀਂ।
ਆ ਜਾਓ, ਪਿੱਛੇ ਆ ਜਾਓ ਥੋੜਾ, ਪਿੱਛੇ ਹੋ ਜਾਓ ਥੋੜਾ ਜਿਹਾ, ਪਿੱਛੇ ਹਟ ਜਾਓ।
ਸੋ ਹੁਣ ਸਰਕਾਰ ਧੱਕੇਸ਼ਾਹੀ ਤੇ ਉਤਰ ਆਈ ਹੈ, ਪਰ ਨਾ ਇਹ ਧੱਕੇਸ਼ਾਹੀਆਂ ਤੋਂ ਕਦੇ ਡਰੇ ਸੀ ਨਾ ਡਰੇ ਆ। shiromani akali dal ਪੰਜਾਬ ਦੀ ਗੱਲ ਕਰਦਾ ਰਹੂਗਾ, ਪੰਜਾਬ ਦੇ ਮੁੱਦੇ ਚੱਕਦਾ ਰਹੂਗਾ। ਬਿਕਰਮ ਮਜੀਠੀਆ ਇਸੇ ਤਰੀਕੇ ਬੇਬਾਕੀ ਨਾਲ ਬੋਲਦੇ ਰਹਿਣਗੇ ਤੇ ਜੇ ਇਹ ਸੋਚਣ ਕਿ ਇਹੋ ਜਿਹੀਆਂ ਰੇਡਾਂ ਸਾਨੂੰ ਡਰਾ ਲੈਣਗੀਆਂ, ਡਰਾ ਨਹੀਂ ਸਕਦੀਆਂ। ਮੈਂ ਅੰਦਰ ਜਾ ਰਿਹਾ ਔਰ ਨਹੀਂ, ਇਹ ਲੋਕ ਲਾਈ ਨਹੀਂ ਸਕਦੇ ਜੀ।
ਘਰ ਨੂੰ ਲੌਕ ਵੀ ਲਾ ਲਿਆ ਕਲੇਰ ਸਾਹਿਬ।
ਸਾਡੇ ਘਰ ਸਾਡਾ, ਸਾਡੇ ਘਰੇ ਧੱਕੇ ਨਾਲ ਆ ਕੇ ਵੜੇ ਨੇ, ਕੋਈ ਸਾਨੂੰ ਵਾਰੰਟ ਨਹੀਂ ਦੱਸਿਆ ਤੇ ਇਹ ਕਿੱਦਾਂ ਲੋਕ ਲਾ ਸਕਦਾ?
ਅਕਾਲ। ਦੇਖੋ, ਜੋ ਜੋ ਗੱਲਾਂ ਮੈਂ ਤੁਹਾਨੂੰ ਕਹੀਆਂ, ਉਹ ਇੱਕ ਇੱਕ ਗੱਲ ਸੱਚ ਹੁੰਦੀ ਜਾ ਰਹੀ ਹੈ। bhagwant mann ਦੀ, ਕੇਜਰੀਵਾਲ ਦੀ ਬੁਖਲਾਹਟ ਮੈਨੂੰ ਚੁੱਪ ਕਰਾਉਣ ਦੀ, ਆਪੋਜੀਸ਼ਨ ਦੇ ਲੀਡਰਸ ਨੂੰ ਚੁੱਪ ਕਰਾਉਣ ਦੀ, ਕਿਉਂਕਿ ਬਹੁਤ ਘੱਟ ਬੋਲਦੇ ਆ, ਅੱਜ ਵੇਖਣ ਨੂੰ ਮਿਲੀ। ਜਿਨ ਅੱਜ ਮੇਰੇ ਤੇ ਕੱਲ ਰਾਤ ਨੂੰ vigilence ਦਾ ਪਰਚਾ ਦਰਜ ਕੀਤਾ। ਅੱਜ ਇੱਕ ਇੰਦਰਪਾਲ ਨਾਂ ਦੇ ਡੀਐਸਪੀ, ਜਿਹੜੇ ਆਪਦੇ ਆਪ ਨੂੰ ਕੋਈ ਇੰਟਰੋਡਕਸ਼ਨ ਨਹੀਂ ਦਿੱਤੀ, ਪੰਜਾਹ ਤੋਂ ਵੱਧ ਬੰਦੇ ਲੈ ਕੇ ਸ੍ਰੀ ਅੰਮ੍ਰਿਤਸਰ ਸਾਹਿਬ, ਜਿੱਥੇ ਅਸੀਂ ਸੀਗੇ ਗ੍ਰਹਿ ਵਿਖੇ, ਉੱਥੇ ਧਾਵਾ ਬੋਲਿਆ। ਮੈਂ ਲੋਕਾਂ ਨੂੰ ਮਿਲ ਰਿਹਾ ਸੀ ਸਵੇਰੇ, ਧੱਕੇ ਨਾਲ ਮਾਰ-ਮਾਰ ਠੁੱਡੇ ਅੰਦਰ ਵੜੇ ਆ। ਹਾਂ, ਉਸ ਤੋਂ ਬਾਅਦ ਜਦ ਇੱਥੇ ਮਾਹੌਲ, ਇਸ ਗੱਲ ਤੇ ਲੋਕਾਂ ਨੇ ਇਤਰਾਜ਼ ਕੀਤਾ ਕਿ ਇਹ ਕੀ ਤਰੀਕਾ ਹੈ, ਤੁਸੀਂ ਕਾਨੂੰਨ ਨੂੰ ਅਸੀਂ ਸਬਮਿਟ ਕਰਦੇ ਹਾਂ, ਮਗਰ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ। ਉਹਨਾਂ ਨੂੰ ਫੋਨ ਆ ਰਹੇ ਸੀ ਪਿੱਛੋਂ ਭਗਵੰਤ ਮਾਨ ਦੇ ਜਾਂ ਕੇਜਰੀਵਾਲ ਦੇ ਪਿੱਛੋਂ, ਯੈਸ ਸਰ, ਯੈਸ ਸਰ ਕਰਦੇ ਸੀ ਔਰ ਆ ਕੇ ਇੱਥੇ ਧੱਕੇ ਨਾਲ ਆ ਕੇ ਧੱਕੇਸ਼ਾਹੀ ਸ਼ੁਰੂ ਕੀਤੀ। ਸੀਨੀਅਰ ਅਫਸਰ ਆਏ, ਦੇ ਇੰਟਰਵੀਨ ਔਰ ਉਹਨਾਂ ਨੇ ਕਿਹਾ, I told, ਦੇਖੋ, ਜੋ ਪਰਚਾ ਦਰਜ ਕੀਤਾ, ਵੀ ਆਰ ਸਬਮਿਟਡ ਟੂ it. ਮੈਨੂੰ ਮੈਂ ਤਾਂ ਪਹਿਲਾਂ ਹੀ ਕਿਹਾ ਸੀ, ਮੈਂ ਪਹਿਲਾਂ ਕਿਹਾ ਸੀਗਾ ਕਿ ਏਡੀਜੀਪੀ ਪਰਮਾਰ ਨੂੰ ਜਦ ਬਦਲਿਆ ਹੈ, ਇਸ ਲਈ ਬਦਲਿਆ ਕਿਉਂਕਿ ਉਹਨੇ ਪਰਚਾ vigilence ਦਾ ਨਹੀਂ ਦਰਜ ਕੀਤਾ। ਹੁਣ ਲਾਇਆ ਇਸੇ ਕੰਮ ਲਈ। ਔਰ ਹੁਣ ਮੈਨੂੰ ਪਤਾ ਲੱਗਿਆ ਕਿ ਚੰਡੀਗੜ੍ਹ 'ਚ ਘਰ 'ਚ ਕੋਈ ਨਹੀਂ ਆ, ਉੱਥੇ ਟ੍ਰੈਸਪਾਸਿੰਗ ਕਰ ਰਹੇ ਆ, ਅੰਦਰ ਵੜ ਗਏ ਆ ਔਰ ਪਲਾਂਟ ਕਰ ਸਕਦੇ ਕੁਝ ਮੇਰੇ ਘਰ 'ਚ, ਇੱਥੇ ਵੀ ਪਲਾਂਟ ਕਰ ਸਕਦੇ। ਪ੍ਰੈਸ ਨੂੰ ਆਉਣ ਨਹੀਂ ਦਿੱਤਾ ਜਾ ਰਿਹਾ, ਵਕੀਲਾਂ ਨੂੰ ਧੱਕੇ ਮਾਰੇ ਗਏ ਆ, ਕਾਨੂੰਨ ਦੀ ਹਰ ਤਰੀਕੇ ਦੀ ਧੱਜੀ। vigilence ਦਾ ਡੀਏ ਦਾ ਪਰਚਾ ਜੇ ਦਰਜ ਕਰਨਾ ਸੀ, ਨੋਟਿਸ ਦੇ ਦਿੰਦੇ, ਦਰਜ ਕਰ ਦਿੰਦੇ ਜਿਹੜਾ ਦਰਜ ਕਰਨਾ। ਸੋ ਬੜਾ ਕਲੀਅਰ ਹੈ ਕਿ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਬੁਖਲਾਹਟ ਨੇ। ਮਗਰ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਗੁਰੂ ਸਾਹਿਬ ਦੀ ਕਿਰਪਾ ਨਾਲ ਇਹ ਲੜਾਈ ਲੜਾਂਗੇ। ਔਰ ਜਿਵੇਂ ਐਨਡੀਪੀਐਸ ਦੇ ਪਰਚੇ 'ਚ ਸਰਕਾਰ ਫੇਲ ਹੋਈ, ਮੈਂ ਤੁਹਾਨੂੰ ਕਿਹਾ ਸੀ ਨਿਕੰਮਾ ਪਰਚਾ ਕਰਨਗੇ, ਔਰ ਡੀਏ ਦਾ ਪਰਚਾ ਨਿਕੰਮਾ ਹੀ ਹੈ। ਔਰ ਸਿਰਫ ਇਸ ਲਈ ਹੈ ਕਿ ਚੁੱਪ ਕਰਾਓ ਆਪੋਜੀਸ਼ਨ। ਆਪੋਜੀਸ਼ਨ ਨਹੀਂ ਚੁੱਪ ਕਰੂਗੀ। ਪੰਜਾਬ ਦੇ ਲੋਕ ਜਾਗਣ, ਤਗੜੇ ਹੋ ਕੇ ਲੜਾਈ ਲੜਨ। ਔਰ ਮੈਂ ਤੁਹਾਨੂੰ ਅੱਜ ਦੱਸਦਾ, ਬੜੇ ਝੂਠ ਦੱਸੇ ਜਾਣੇ, ਸਭ ਝੂਠ ਹੋਊਗਾ, ਕੋਈ ਇਹੋ ਜਿਹੀ ਗੱਲ ਨਹੀਂ। Everything is income tax approved and assessed. ਕਹਾਣੀਆਂ ਵੇਚੀਆਂ ਜਾਣਗੀਆਂ, ਜਿਵੇਂ ਸੁਪਰੀਮ ਕੋਰਟ 'ਚ ਗਏ, ਫੇਲ ਹੋ ਕੇ ਆਏ, ਹਾਈ ਕੋਰਟ 'ਚ ਫੇਲ ਹੋਏ, ਇਸ ਕੇਸ 'ਚ ਵੀ ਫੇਲ ਹੋਣਗੇ। ਮਗਰ ਸੱਚਾਈ ਲੋਕਾਂ ਨੂੰ ਪਤਾ ਹੋਣੀ ਚਾਹੀਦੀ ਕਿ ਕਿਵੇਂ ਧੱਜੀਆਂ ਉਡਾਈਆਂ ਜਾ ਰਹੀਆਂ। ਔਰ ਮੈਂ ਪਹਿਲੇ ਦਿਨ ਕਿਹਾ ਸੀ, ਭਗਵੰਤ ਮਾਨ ਆ ਖਲੋਤਾ ਹੀ, ਟੱਕਰਾਂਗੇ ਤੈਨੂੰ। I am ਕਾਨੂੰਨ ਨੂੰ ਮੰਨਦੇ, ਸਬਮਿਟਡ ਆ, ਮਗਰ ਧੱਕੇਸ਼ਾਹੀ ਦੇ।